ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਹਰ ਵਾਰ ਦੀ ਤਰ੍ਹਾਂ ਆਪਾਂ ਤੁਹਾਡੇ ਕੋਲ ਫੇਰ ਆਏ ਹਾਂ ਨਵੇਂ ਨਵੇਂ ਸੋਹਣੇ ਸੋਹਣੇ ਸੂਟ ਲੈ ਕੇ। ਜਿਹੜੇ ਆਪਾਂ ਨੂੰ ਵਿਊਅਰਸ ਫਸਟ ਟਾਈਮ ਦੇਖ ਰਹੇ ਉਹਨਾਂ ਨੂੰ ਦੱਸ ਦਿੰਦੇ ਹਾਂ ਜੀ, ਅਸੀਂ ਆਨਲਾਈਨ ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ। ਕੋਈ ਵੀ ਸੂਟ ਪਸੰਦ ਆਉਂਦਾ, ਜੋ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ, ਉਸ ਦੇ ਉੱਪਰ ਤੁਸੀਂ WhatsApp message ਕਰਨਾ। ਕੋਈ ਵੀ ਸੂਟ ਰਿਲੇਟਡ ਤੁਸੀਂ ਇਨਕੁਆਇਰੀ ਕਰਨੀ ਹੈ ਔਰ ਆਪਣੀ ਬੁਕਿੰਗ ਕਰਵਾਉਣੀ ਹੈ, ਠੀਕ ਹੈ ਜੀ। ਹਾਂਜੀ, ਇਹ ਵਾਲੇ ਸੂਟ ਹੈਗੇ ਜੀ ਜਾਰਜੈਟ ਦੇ ਉੱਪਰ, ਪਿਓਰ ਜਾਰਜੈਟ ਦੀ ਸ਼ਰਟ ਹੈ, ਉੱਪਰ ਆਰੀ ਦੀ ਐਮਬ੍ਰੋਇਡਰੀ ਹੋਈ ਹੋਈ ਹੈ। ਪਹਿਲਾਂ ਵੀ ਆਪਾਂ ਸੂਟ ਲੈ ਕੇ ਆਏ ਸੀ, ਇਸ ਵਾਰ ਪ੍ਰਿੰਟਿੰਗ ਵੀ ਅਲੱਗ ਹੈ, ਠੀਕ ਹੈ, ਤੇ ਕਲਰਸ ਵੀ ਅਲੱਗ ਨੇ। ਮੋਵ ਸ਼ੇਡ ਦੀ ਲੱਗੀ ਹੋਈ ਹੈ ਜੀ ਨਾਲ ਬਾਟਮ, ਜਾਰਜੈਟ ਦੇ ਨਾਲ ਰਹੇਗਾ ਜੀ ਦੁਪੱਟਾ। ਤੇ ਇਹ ਦੁਪੱਟਾ ਜੀ ਬਿਲਕੁਲ ਵੀ ਸਲਿਪਰੀ ਨਹੀਂ ਹੁੰਦਾ, ਠੀਕ ਹੈ, ਟਿਕਾਊ ਦੁਪੱਟਾ ਹੁੰਦਾ, ਪੂਰੀ ਸੋਹਣੀ ਵਿੱਚ ਪ੍ਰਿੰਟਿੰਗ ਹੋਈ ਹੋਈ ਹੈ। ਹਾਂਜੀ, ਨੈਕਸਟ ਆਪਾਂ ਇਹਦੇ ਵਿੱਚ ਲੈ ਕੇ ਆਏ ਹਾਂ ਬਲੈਕ ਕਲਰ। ਇਹ ਵਾਲੀ ਬਾਟਮ ਰਹੇਗੀ, ਠੀਕ ਹੈ ਜੀ, ਤੇ ਇਹ ਵਾਲਾ ਰਹੇਗਾ ਇਹਦਾ ਸ਼ਰਟ ਦਾ ਸਟੱਫ, ਠੀਕ ਹੈ ਜੀ। ਬਹੁਤ ਹੀ ਫਾਈਨ ਕੁਆਲਿਟੀ ਦਾ ਸਟੱਫ ਹੈ, ਪਿਓਰ ਜਾਰਜੈਟ ਦੀਆਂ ਸ਼ਰਟਸ ਰਹਿਣਗੀਆਂ ਇਹ। ਕਲਰ ਤੁਸੀਂ ਦੇਖ ਸਕਦੇ ਹੋ, ਸਾਰੇ ਕਲਰਸ ਬਹੁਤ ਪਿਆਰੇ ਨੇ। ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ ਤੁਸੀਂ, ਆਲਰੇਡੀ ਇਹਦੇ ਤੇ ਉੱਪਰ ਆਰੀ ਦੀ ਐਮਬ੍ਰੋਇਡਰੀ ਹੈਗੀ ਹੈ, ਠੀਕ ਹੈ, ਤਾਂ ਤੁਸੀਂ ਐਜ਼ it is ਵੀ ਇਹਨਾਂ ਨੂੰ ਪਹਿਨ ਸਕਦੇ ਹੋ। ਪਾਰਟੀ ਵੀਅਰ ਸੂਟਸ ਨੇ। ਇਹ ਵਾਲੀ ਹੈਗੀ ਜੀ ਦੁਪੱਟੇ ਦੀ ਪ੍ਰਿੰਟਿੰਗ। ਹਾਂਜੀ, ਨੈਕਸਟ ਇਹ ਹੈ ਆਫ ਵਾਈਟ ਸ਼ੇਡ the bottom ਹੈ, ਐਕਚੁਅਲੀ ਆਫ ਵਾਈਟ ਨਹੀਂ, ਥੋੜਾ ਜਿਹਾ ਗ੍ਰੇ ਦੀ ਟੋਨ ਦੇ ਵਿੱਚ ਵੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਹਾਈਲਾਈਟਡ ਆ ਪੂਰਾ ਆਰੀ ਦੇ ਨਾਲ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਹੈਗੀ ਜਿਹੜੀ ਪ੍ਰਿੰਟਡ ਸ਼ਰਟ ਹੈ। ਇਹ ਹੈਗਾ ਜੀ ਇਹਦਾ ਦੁਪੱਟਾ। ਐਜ਼ ਆਲਵੇਜ਼ ਹਰ ਏਜ ਗਰੁੱਪ ਦੇ ਲਈ ਨੇ ਸੂਟਸ, ਜਿਹੜਾ ਵੀ ਕਲਰ ਪਸੰਦ ਆਉਂਦਾ ਜਾਂਦਾ ਸਕਰੀਨਸ਼ਾਟ ਲੈਂਦੇ ਜਾਓ, ਸੈਂਡ ਕਰਦੇ ਜਾਓ। ਬਲੈਕ ਕਲਰ ਆ, ਪ੍ਰਿੰਟਿੰਗ ਅਲੱਗ, ਉਹ ਥੋੜਾ ਜ਼ਿਆਦਾ ਬਲੈਕ ਸੀਗਾ, ਇਸ ਤਰ੍ਹਾਂ ਦੇ ਨਾਲ, ਠੀਕ ਹੈ ਜੀ, ਦੇਖ ਸਕਦੇ ਹੋ। ਇਹ ਵਾਲਾ ਰਹਿਣਾ ਹੈ ਦੁਪੱਟਾ। ਹਾਂਜੀ, ਨੈਕਸਟ ਇਹ ਵਾਲਾ ਸ਼ੇਡ ਹੈ, ਪਿਸਤਾ ਜਿਹੀ ਟੋਨ ਹੈਗੀ ਇਹਦੀ। ਕਲਰ ਦੇਖੋ ਤੁਸੀਂ ਕਿੰਨਾ ਪਿਆਰਾ, ਤੇ ਸਾਰੇ ਕਲਰ ਨੇ ਜਿਹੜੇ ਉੱਪਰ ਵਾਲੇ ਵੀ, ਉਹ ਵੀ ਬੜੇ ਸੋਹਣੇ ਉੱਠ ਕੇ ਆ ਰਹੇ ਨੇ ਇਸ ਤਰ੍ਹਾਂ ਦੇ ਨਾਲ, ਠੀਕ ਹੈ ਜੀ। ਲਿਮਟਿਡ ਪੀਸ ਹੀ ਨੇ ਜੀ ਆਪਣੇ ਕੋਲ।
ਹਾਂਜੀ, ਨੈਕਸਟ ਇਹ ਵਾਲੇ ਹੈਗੇ ਆ ਫੋਇਲਿੰਗ ਵਾਲੇ ਸੂਟਸ ਆਪਣੇ। ਠੀਕ ਹੈ ਜੀ, ਗਲਿਟਰ ਔਰਗੈਂਜ਼ਾ ਦੇ ਉੱਪਰ ਹੈਗਾ ਜਿਹੜਾ ਬਣਿਆ ਹੋਇਆ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹ ਸਟੱਫ ਹੁਣ ਕਿੰਨਾ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਠੀਕ ਹੈ, ਤਾਂ ਇਸ ਤਰ੍ਹਾਂ ਦੇ ਨਾਲ ਜੀ ਜਿਹੜੇ ਇਹਦੀ ਸਾਰੀ ਡਿਜ਼ਾਈਨਿੰਗ ਆਉਣੀ ਹੈ। ਇਹ ਤੁਹਾਡੀ ਸ਼ਰਟ ਦਾ ਬੈਕ, ਇਸ ਤਰ੍ਹਾਂ ਦੇ ਨਾਲ ਬੈਕ ਦੀ ਡਿਜ਼ਾਈਨਿੰਗ ਆਏਗੀ ਤੇ ਇਹ ਹੈਗਾ ਜਿਹੜਾ ਤੁਹਾਡੀ ਬਾਜ਼ੂ ਤੇ ਆਏਗਾ ਡਿਜ਼ਾਈਨ। ਠੀਕ ਹੈ ਜੀ, ਸਾਰੀ ਸ਼ਰਟ ਦੇ ਵਿੱਚ ਹੈ ਜਿਹੜੀ ਤੁਹਾਨੂੰ ਇਸ ਤਰ੍ਹਾਂ ਦੇ ਨਾਲ ਫੋਇਲਿੰਗ ਮਿਲਦੀ ਹੈ। ਫੁੱਲ ਸੂਟ ਹੈ ਜੀ। ਬਾਟਮ ਹੈ ਜਿਹੜੀ ਇਹਦੀ ਪਲੇਨ ਰਹੇਗੀ ਐਂਡ ਇਹ ਵਾਲਾ ਦੁਪੱਟਾ, ਦੁਪੱਟਾ ਵੀ ਸਾਰਾ ਭਰਿਆ ਭਰਿਆ ਜਿਹਾ ਨਹੀਂ ਆ, ਇਦਾਂ ਬਾਰਡਰ ਬਣਿਆ ਹੋਇਆ। ਠੀਕ ਹੈ ਜੀ, ਤੇ ਇਸ ਤਰ੍ਹਾਂ ਦੇ ਨਾਲ ਵਿੱਚ ਪੈਟਰਨ ਬਣਿਆ ਹੋਇਆ। ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ ਸੂਟਸ। ਜਦ ਤੁਸੀਂ ਐਮਬ੍ਰੋਇਡਰੀ ਤੋਂ ਹਟ ਕੇ ਕੁਝ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਇਹ ਸੂਟ ਤੁਹਾਡੇ ਲਈ ਨੇ। ਨੈਕਸਟ ਇਹ ਵਾਲਾ ਕਲਰ ਹੈ, ਜਿਹੜਾ ਮਰਜ਼ੀ ਕਲਰ ਤੁਸੀਂ ਇਹਨਾਂ ਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ। ਆਹ ਲਓ ਜੀ, ਇਸ ਤਰ੍ਹਾਂ ਦੇ ਨਾਲ ਘੇਰੇ ਦਾ ਡਿਜ਼ਾਈਨ ਉੱਪਰ ਨੂੰ ਜਾਏਗਾ। ਠੀਕ ਹੈ ਜੀ, ਬਾਜ਼ੂ ਦਾ ਡਿਜ਼ਾਈਨ ਹੈ ਇਸ ਤਰ੍ਹਾਂ ਦੇ ਨਾਲ ਤੁਹਾਡੇ ਬਾਜ਼ੂ ਤੇ ਆ ਜਾਣਾ। ਇਹ ਬੈਕ ਰਹਿ ਗਈ ਹੈ। ਠੀਕ ਹੈ ਜੀ, ਫਰੰਟ ਜ਼ਿਆਦਾ ਭਰਿਆ ਹੋਇਆ, ਬੈਕ ਤੇ ਇਸ ਤਰ੍ਹਾਂ ਦੇ ਨਾਲ ਪੈਟਰਨ ਆਏਗਾ, ਘੇਰਾ ਆਏਗਾ। ਇਹ ਹੈ ਜੀ ਦੁਪੱਟਾ, ਸੇਮ ਸਟੱਫ ਦੇ ਦੁਪੱਟੇ ਰਹਿਣਗੇ ਨਾਲ, ਸੋ that ਜਿਹੜੀ ਗ੍ਰੇਸ ਹੈ ਉਹ ਇਕੁਅਲ ਰਹਿ ਸਕੇ। ਇਸ ਤਰ੍ਹਾਂ ਦੇ ਨਾਲ ਜਾਗੋ ਤੇ ਵੇਅਰ ਕੀਤੇ ਹੋਏ ਬਹੁਤ ਸੋਹਣੇ ਲੱਗਦੇ ਨੇ ਇਹ ਵਾਲੇ ਸੂਟਸ। ਠੀਕ ਹੈ ਜੀ। ਹਾਂਜੀ, ਇਹ ਵਾਲਾ ਫਿਰੋਜ਼ੀ ਕਲਰ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਸੇਮ ਹੀ ਹੈ ਜੀ। ਬੈਕ ਸ਼ਰਟ ਦੀ ਹੈਗੀ ਹੈ, ਇਸ ਤਰ੍ਹਾਂ ਦੇ ਨਾਲ ਬਣੀ ਹੋਈ ਹੈ। ਠੀਕ ਹੈ, ਤੇ ਇਸ ਤਰ੍ਹਾਂ ਦੇ ਨਾਲ ਆ ਜਾਣਾ ਬਾਜ਼ੂ ਦਾ ਡਿਜ਼ਾਈਨ। ਇਹ ਆ ਜਾਣਾ ਹੈ ਦੁਪੱਟਾ, ਦੁਪੱਟੇ ਦਾ ਬਾਰਡਰ ਐਂਡ ਦੁਪੱਟੇ ਦੇ ਸੈਂਟਰ ਵਾਲੀ ਸਿਮਟਰੀ ਹੈ। ਠੀਕ ਹੈ ਜੀ, ਅੱਜ ਆਪਾਂ ਤੁਹਾਨੂੰ ਲਿਮਟਿਡ ਪੀਸ ਦਿਖਾਏ ਨੇ, ਇਹਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈ ਤੁਸੀਂ ਪਰਚੇਜ਼ ਕਰ ਸਕਦੇ ਹੋ। ਠੀਕ ਹੈ, ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ।